ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਕੱਲਾ ਇੱਥੇ ਨਾ ਵੀ ਇਕੱਲਾ MP ਬਣ ਕੇ ਇੱਦੋਂ ਵੀ ਅਸੀਂ ਦੇਖੋ, ਜਿੰਨਾ ਚਿਰ ਉਹ ਅਮ੍ਰਿਤਪਾਲ ਨਹੀਂ ਉਤਰਿਆ ਸੀਗਾ ਪੋਲਿਟਿਕਸ ਦੇ ਵਿੱਚ, ਉਹ ਕਹਿੰਦਾ ਸੀ ਮੈਂ ਆਉਣਾ ਹੀ ਕੋਈ ਨਹੀਂ। ਸਾਡਾ ਇਹ ਵਿਸ਼ਾ ਹੀ ਨਹੀਂ ਹੈਗਾ, ਸਾਡਾ ਅੰਮ੍ਰਿਤ ਛਕਾਉਣਾ, ਗੁਰੂ ਕੇ ਲੜ ਲਾਉਣਾ ਤੇ ਜਿਹੜੀ ਖਾਲਸਾ ਰਾਜ ਦੀ ਗੱਲ ਕਰਨਾ, ਉਹ ਸਾਡਾ ਫਰਜ਼ ਆ ਤੇ ਉਹ ਕਰਦੇ ਰਹਾਂਗੇ। ਤੇ ਜੇ ਹੁਣ ਉਤਰ ਹੀ ਗਿਆ ਹੈਗਾ, ਹੁਣ ਨਾਲੇ ਬਾਦਲ ਸੁਣ ਲਏ, ਨਾਲੇ ਭਗਵੰਤ ਮਾਨ ਸੁਣ ਲਏ, ਨਾਲੇ ਆਪ ਵਾਲੇ ਸੁਣ ਲੈਣ, ਨਾ ਦੂਜੇ ਜਿਹੜੇ RSS BJP ਵਾਲੇ ਨੇ, ਕਾਂਗਰਸ, ਸਭ ਸੁਣ ਲੈਣ। ਤੇ 2027 ਦੇ ਵਿੱਚ ਪੰਥਕ ਸਰਕਾਰ ਆਉਣੀ ਆ, ਜਿੱਥੇ ਮਰਜ਼ੀ ਭੱਜ ਲਓ, ਪੰਥ ਦੀ ਸਰਕਾਰ ਆਉਣੀ ਆ। ਇਹ ਨਾ ਹੁਣ ਸਮਝ ਲੈਣ ਲੋਕ ਵੀ ਬਾਦਲ ਇਹ ਨਾ ਸਮਝ ਲੈ ਵੀ ਸਾਡੀ ਆਜੂ ਕਿਤੇ। ਇਹਨਾਂ ਨੂੰ ਤਾਂ ਲਵੇ ਲਵੇ ਨਹੀਂ ਲੱਗਣ ਦੇਣਾ। 117 ਦੀਆਂ 17 ਸੀਟਾਂ ਪੰਥ ਨੇ ਜਿੱਤਣੀਆਂ ਨੇ। ਆਉਣ ਦਿਓ ਭਾਈ ਅਮ੍ਰਿਤਪਾਲ ਸਿੰਘ ਨੂੰ ਤੇ ਜਿੱਤਣ ਦਿਓ ਭਾਈ ਸਰਬਜੀਤ ਸਿੰਘ ਮਲੋਆ ਨੂੰ, ਉਹਨਾਂ ਨੂੰ ਜਿੱਤਣ ਦਿਓ। ਜਿਹੜੇ ਦੇਖਿਓ ਫਿਰ ਬਣਨਾ ਕੀ ਆ। ਸਿਮਰਜੀਤ ਸਿੰਘ ਮਾਨ, ਉਹਨਾਂ ਨੂੰ ਵੱਡੀ ਲੀਡ ਦੇ ਵਿੱਚ ਸਾਨੂੰ ਜਿਤਾਉਣਾ ਚਾਹੀਦਾ। ਉਹ ਵੀ ਅੜ ਕੇ ਖੜ੍ਹੇ ਨੇ, ਯੋਧੇ ਨੇ ਪੰਥ ਦੇ। ਭਾਈ ਲੱਖਾ ਸਿਧਾਣਾ, ਉਹ ਵੀ ਪੂਰੀ ਪੰਜਾਬ ਦੀ ਗੱਲ ਕਰਦੇ ਨੇ, ਪੰਥ ਦੀ ਗੱਲ ਕਰਦੇ ਨੇ, ਕਿਸਾਨੀ ਦੀ ਗੱਲ ਕਰਦੇ ਨੇ। ਉਹਨਾਂ ਦਾ ਵੀ ਸਾਨੂੰ ਸਾਥ ਦੇਣਾ ਚਾਹੀਦਾ। ਤੇ ਮੈਂ ਬਠਿੰਡੇ ਵਾਲਿਆਂ ਨੂੰ ਸਪੈਸ਼ਲ ਬੇਨਤੀ ਕਰਨਾ ਚਾਹੁੰਦਾ, ਬਠਿੰਡੇ ਵਾਲਿਓ ਦੇਖ ਲਿਓ ਕਿਤੇ, ਲੱਖੇ ਸਿਧਾਣੇ ਨੂੰ ਹਰਾ ਨਾ ਦਿਓ, ਤੁਹਾਨੂੰ ਵੀ ਮਿਹਣਾ ਵੱਜ ਜੂ। ਜਿਹੜੀ ਸਿਮਰਤ ਕੌਰ ਬਾਦਲ ਆ, ਉਹ ਕਹਿੰਦੀ ਮੈਂ ਹਰ ਹਾਲ ਦੇ ਬਾਦਲ ਅੱਡੇ ਚੋਟੀ ਦਾ ਜ਼ੋਰ ਲਾ ਰਹੇ ਨੇ ਵੀ ਅਸੀਂ ਜਿੱਤਾਂਗੇ, ਅਸੀਂ ਉੱਥੇ ਵੋਟਾਂ ਖਰੀਦ ਲਾਂਗੇ। ਤੁਸੀਂ ਪੈਸੇ ਨਾਲ ਖਰੀਦੇ ਜਾਓਗੇ, ਬਾਦਲ ਦੀ ਝੋਲੀ ਇਹਨਾਂ ਦੀ ਝੋਲੀ ਡਿੱਗੋਗੇ। ਜਿਹੜੀ ਸਿਮਰਤ ਕੌਰ ਬਾਦਲ ਕਹਿੰਦੀ ਸੀ ਅਮ੍ਰਿਤਪਾਲ ਨੂੰ ਫੜਦੇ ਕਿਉਂ ਨਹੀਂ, ਕਿਉਂ ਨਹੀਂ ਫੜਦੇ? ਜ਼ੋਰ ਲਾਇਆ ਉਸੇ, ਰੋਲੀ ਪਿੱਟੀ ਉਸੇ ਜਾ ਕੇ ਪਾਰਲੀਮੈਂਟ ਦੇ ਵਿੱਚ, ਕਿਉਂ ਨਹੀਂ ਫੜਦੇ? ਉਹਨੇ ਅਮ੍ਰਿਤਪਾਲ ਨੂੰ ਕਹਿ ਕੇ ਇਹਨਾਂ ਨੇ ਸਾਰਾ ਗ੍ਰਿਫਤਾਰੀ ਇਹਨਾਂ ਨੇ ਕਰਾਈ, ਸਾਰਾ ਕੁਛ ਉਹ 'ਤੇ ਢਾਂਚਾ ਇਹਨਾਂ ਨੇ, NSA ਇਹਨਾਂ ਦੀ ਦੇਣ ਆ ਲਵਾਉਣਾ। ਜਿਹੜੀ ਬਾਦਲ ਆ ਉਹਦੀ ਵੀਡੀਓ ਕੱਢ ਕੇ ਦੇਖ ਲਓ ਵੀ ਕਿਸਾਨ ਨੇ ਜਿਹੜੇ, ਮੈਂ ਸੈਂਟਰ ਨੂੰ ਕਹਿਣਾ, ਕਿਸਾਨ ਨੇ ਜਿਹੜੇ ਇਹ ਕਿਸਾਨੀ ਬਿਮਾਰੀ ਆ ਇੱਕ, ਇਹਨਾਂ ਨੂੰ ਹੁਣੀ ਕਾਬੂ ਕਰ ਲਓ। ਫੌਜ ਭੇਜ ਕੇ ਸੈਂਟਰ ਚੋਂ ਉਹਨਾਂ ਨੂੰ ਲਿਆ ਕੇ ਇਹਨਾਂ ਨੂੰ ਕੁੱਟ ਕੇ ਇੱਕ ਵਾਰੀ ਜੇਲ੍ਹਾਂ 'ਚ ਬੰਦ ਕਰ ਦਿਓ। ਇਹ ਤਾਂ ਇਹਨਾਂ ਤੋਂ ਖਹਿੜਾ ਛੁੱਟ ਜੂ, ਨਹੀਂ ਇਹਨਾਂ ਨੇ ਖਹਿੜਾ ਨਹੀਂ ਛੱਡਣਾ। ਜਿਹੜਾ ਇਹੋ ਜਿਹੇ ਬਿਆਨ ਦਿੰਦਾ, ਤੁਸੀਂ ਕਿਸਾਨੋ ਵੀਰੋ ਉਹਨਾਂ ਨੂੰ ਵੋਟਾਂ ਪਾਓਗੇ? ਜਿਹੜਾ ਤੁਹਾਡਾ ਆਪਦਾ ਲੱਖਾ ਸਿਧਾਣਾ, ਉਹਨੂੰ ਕਿਉਂ ਨਹੀਂ ਵੋਟ ਪਾਉਂਦੇ? ਹੁਣ ਇਹ ਦੇਖਣਾ ਬਠਿੰਡੇ ਦੇ ਲੋਕਾਂ ਨੇ ਵੀ ਤੁਹਾਡੇ ਵਿੱਚ ਅਣਖ ਹੈਗੀ ਆ। ਜੇ ਤਾਂ ਉੱਥੋਂ ਸਿਮਰਤ ਕੌਰ ਜਿੱਤਦੀ ਆ, ਫਿਰ ਇਹਦਾ ਮਤਲਬ ਜਿਹੜੀ ਬਠਿੰਡੇ ਵਾਲੇ ਲੋਕ ਨੇ ਉਹਨਾਂ ਦੀ ਗੈਰਤ ਅਣਖ ਮਰ ਗਈ ਆ। ਉਹ ਨਹੀਂ ਮੁੜ ਕੇ ਅਸੀਂ ਉਹਨਾਂ ਨੂੰ ਕਹਿਣਾ ਨਹੀਂ ਵੀ ਉਹ ਪੰਜਾਬੀ ਆ, ਉਹਨਾਂ ਦੇ ਰਗਾਂ ਦੇ ਵਿੱਚ ਪੰਜਾਬ ਦਾ ਖੂਨ ਆ। ਜੇ ਉੱਥੋਂ ਲੱਖਾ ਸਿਧਾਣਾ ਜਿੱਤਦਾ, ਫਿਰ ਸਮਝਾਂਗੇ ਵੀ ਉੱਥੇ ਵੀ ਪੰਜਾਬੀ ਬੈਠੇ ਨੇ। ਤੇ ਇੱਕ ਜਸਕਰਨ ਸਿੰਘ ਕਾਹਲ ਸਿੰਘ ਵਾਲਾ ਜਿਹੜਾ 48 ਸਾਲ ਪੰਥ ਵਾਸਤੇ ਲੜਿਆ, ਉਹਨੂੰ ਵੀ ਵੋਟ ਪਾਉਣੀ ਚਾਹੀਦੀ ਆ। ਜਿੰਨੇ ਵੀ ਹੋਰ ਨੇ ਪੰਥਕ ਲੀਡਰ ਨੇ, ਇੱਕ ਹੋਰ ਕੁਰਬਾਨੀ ਵਾਲਾ ਸਿੰਘ ਖੜ੍ਹਾ ਜਿਹੜਾ ਆਪਣੇ ਭਾਈ ਅਮ੍ਰਿਤਪਾਲ ਸਿੰਘ ਆ, ਉਹ ਵੀ ਸੰਧਣਾ, ਭਾਈ ਰਛਪਾਲ ਸਿੰਘ ਸੰਧਣਾ ਦਾ ਜਿਹੜਾ ਯੋਧਾ ਹੋਇਆ ਸ਼ਹੀਦ, ਭਾਈ ਰਛਪਾਲ ਸਿੰਘ ਸੰਧਣਾ ਦਾ ਲੜਕਾ ਜਿਹੜਾ ਆਪਣੇ ਲੁਧਿਆਣੇ ਤੋਂ ਖੜ੍ਹਾ, ਸਾਨੂੰ ਉਹਦੀ ਵੀ ਠੋਕ ਕੇ ਸਪੋਰਟ ਕਰਨੀ ਚਾਹੀਦੀ ਹੈ। ਮੈਂ ਨੌਜਵਾਨਾਂ ਨੂੰ ਜਿੱਥੇ ਜਿਹੜੇ ਜਿਹੜੇ ਹਲਕਾ ਪੈਂਦਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਉੱਠੋ।
ਹੁਣ ਬਦਲਾਅ ਦਾ ਟਾਈਮ ਆ ਰਿਹਾ, ਬਦਲ ਦਿਓ ਸਿਸਟਮ। ਤੁਸੀਂ ਕਾਂਗਰਸ ਨੂੰ ਕਈ ਵਾਰੀ ਰਾਜ ਦੇ ਕੇ ਦੇਖ ਲਿਆ, ਕਈ ਵਾਰੀ ਇਹਨਾਂ ਦੇ MP ਜਿਤਾ ਤੇ ਇਹਨਾਂ ਨੂੰ ਰਾਜ ਭਾਗ ਦੇਤਾ, ਸਰਕਾਰ ਬਣਾ ਦੀ। ਕਈ ਵਾਰੀ ਬਾਦਲ ਕਿਆਂ ਨੂੰ MP ਹੁਣ ਤੱਕ ਬਣਦੇ ਆਏ ਨੇ, ਹੁਣ ਤੱਕ ਇਹ ਮੁੱਖ ਮੰਤਰੀ ਬਾਦਲ ਕੇ ਵੀ ਬਣਦੇ ਆਏ ਨੇ, ਭਾਜਪਾ ਵਾਲੇ ਵੀ ਇੱਥੋਂ ਜਿੱਤਦੇ ਆਏ ਨੇ, ਉਹ ਵੀ ਭਾਈਵਾਲ ਰਹੇ ਨੇ ਸਰਕਾਰਾਂ ਦੇ ਵਿੱਚ। ਤੇ ਆਪ ਵਾਲਿਆਂ ਨੂੰ ਤਾਂ ਤੁਸੀਂ ਦੇਖੀ ਬੈਠੇ ਹੋ, ਇਹਨਾਂ ਦੇ ਵੀ ਹੁਣ ਸਾਡੇ ਰਾਜ ਸਭਾ ਸੱਤ ਮੈਂਬਰ ਬਣਦੇ ਸੀ, ਪੰਜ ਬਾਹਰੋਂ ਬਣਾਤੇ, ਦੋ ਪੰਜਾਬ ਦੇ ਲਏ ਨੇ। ਇਹਨਾਂ ਦੀ ਸਰਕਾਰ ਆ, ਤੁਸੀਂ ਇਹ ਵੀ ਦੇਖ ਲਏ। ਹੁਣ ਐਤਕੀ ਪੰਜਾਬ ਦੇ ਵਾਸੀ, ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਰੇ ਪੰਥਕ ਜਿਹੜੇ ਪੰਥ ਦੇ ਨੁਮਾਇੰਦੇ ਖੜੇ ਨੇ, ਉਹਨਾਂ ਨੂੰ ਜਿਤਾ ਦਿਓ, ਉਹਨਾਂ ਨੂੰ ਵੋਟਾਂ ਪਾ ਦਿਓ, ਛਡਾ ਲਓ ਖਹਿੜਾ ਇਹਨਾਂ ਨੂੰ। ਕੁਛ ਨਹੀਂ ਸਮਾਰਨਾ ਤੁਹਾਡਾ। ਜਿਹੜੇ ਬਾਦਲ ਕਿਆਂ ਦੇ ਮਗਰ ਤੁਰੇ ਫਿਰਦੇ ਨੇ ਝੰਡੇ ਚੱਕੀ, ਭਾਜਪਾ ਵਾਲਿਆਂ ਦੇ ਮਗਰ ਝੰਡੇ ਚੱਕੀ ਫਿਰਦੇ ਨੇ, ਮੈਂ ਸਾਰਿਆਂ ਨੂੰ ਕਹਿਣਾ, ਤੁਹਾਡੀ ਅਣਖ ਕਿੱਥੇ ਆ? ਤੁਹਾਡੀ ਗੈਰਤ ਮਰ ਗਈ ਕਿ ਤੁਹਾਨੂੰ ਇਹਨਾਂ ਨੇ ਟੁਕੜੇ ਛੱਡਤੇ, ਰੁਪਈਏ ਦੇ ਤੇ ਲਾਲਚ ਦੇਤਾ, ਤੁਸੀਂ ਇਹਨਾਂ ਦੇ ਮਗਰ ਝੰਡੇ ਚੱਕੀ ਫਿਰਦੇ ਹੋ। ਹਜੇ ਵੀ ਤੁਸੀਂ ਪੰਜਾਬ ਨੂੰ ਤੇ ਨਹੀਂ ਬਣੇ। ਕਦੋਂ ਤੁਹਾਡਾ ਖੂਨ ਸਫੈਦ ਹੋ ਗਿਆ? ਕਦੋਂ ਤੁਹਾਡੀ ਅਣਖ ਜਾਗੂਗੀ? ਕਦੋਂ ਤੁਸੀਂ ਪੰਜਾਬ ਦੇ ਬਹਾਦਰ ਲੋਕਾਂ ਦਾ ਜਿਹੜੀ ਅਣਖ ਆ ਉਹ ਗੈਰਤ ਜਾਗੂਗੀ? ਇਸ ਕਰਕੇ ਹੁਣ ਟਾਈਮ ਆ, ਜੇ ਐਤਕੀ ਅਸੀਂ ਵੱਡਾ ਬਦਲਾਅ ਨਾ ਲਿਆ ਸਕੇ ਪੰਥ ਨੂੰ, ਐਤਕੀ ਜਿਹੜੀ ਪੰਥਕ ਹਵਾ ਗੁਰੂ ਦੀ ਕਿਰਪਾ ਦੇ ਨਾਲ ਉਹ ਚੱਲ ਪਈ ਆ, ਨੇਰੀ ਤੂਫਾਨ ਬਣ ਕੇ ਉੱਠੂ, ਸਾਰਿਆਂ ਦਾ ਸਫਾਇਆ ਕਰ ਜੂਗੀ ਤੇ ਪੰਥ ਦੇ ਝੰਡੇ ਇੱਥੇ ਝੂਲਣਗੇ ਪੰਜਾਬ ਦੇ ਵਿੱਚ। ਇੱਥੇ ਪੰਥਕ ਹੀ ਜਿਹੜੇ ਨੁਮਾਇੰਦੇ ਨੇ ਉਹ ਜਿੱਤਣਗੇ।
ਠੀਕ ਹੈ।